ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਨੋਟੀਫਿਕੇਸ਼ਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਸਾਰਿਆਂ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ। ਚਲੋ ਜੀ, ਸਟਾਰਟ ਕਰਦੇ ਹਾਂ ਇੱਥੇ ਆਪਾਂ ਅੱਜ ਦਾ ਵਲੌਗ। ਤੇ ਇੱਥੇ ਟਾਈਮ ਹੋ ਗਿਆ ਸੀ ਜੀ 7:15, 7:30 ਵਜੇ ਦਾ। ਤੇ ਤਰੀਕ ਹੈਗੀ ਹੈ ਜੀ ਅੱਜ 19 ਨਵੰਬਰ 2025। ਤੇ ਆਪਾਂ ਆਪਣੇ ਸਾਰੇ ਪਸ਼ੂ ਅੰਦਰ ਬੰਨ੍ਹ ਤੇ, ਆਪਾਂ ਇੰਨੇ ਕੁ ਵਜੇ ਬੰਨ੍ਹ ਦਿੰਦੇ ਹਾਂ। ਹੁਣ ਨੀਰਾ ਚਾਰਾ ਆਪਾਂ ਅੱਗੇ ਕੁਛ ਵੀ ਨਹੀਂ ਪਾਇਆ, ਪਰ ਆਪਾਂ 2-4 ਦਿਨਾਂ ਦੇ ਵਿੱਚ ਅੰਦਰ ਵੀ ਨੀਰਾ ਪਾਉਣ ਲੱਗ ਜਾਂਗੇ, ਕਿਉਂਕਿ ਪਸ਼ੂਆਂ ਨੂੰ ਹੁਣ ਠੰਡ 'ਚ ਨੀਰੇ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਜੋ ਪਸ਼ੂ ਦਾ ਢਿੱਡ ਭੁੱਖਾ ਹੋਊਗਾ, ਉਹਨੂੰ ਆਟੋਮੈਟਿਕ ਹੀ ਠੰਡ ਲੱਗੂਗੀ, ਅਤੇ ਜੋ ਢਿੱਡ ਭਰਿਆ ਹੋਊਗਾ, ਫਿਰ ਪਸ਼ੂ ਦੇ ਅੰਦਰ ਵੀ ਗਰਮੈਸ਼ ਜਿਹੀ ਬਣੀ ਰਹਿੰਦੀ ਹੈ। ਵੈਸੇ ਤਾਂ ਆਪਾਂ ਪੂਰੀਆਂ ਰਜਾ ਕੇ ਫੇਰ ਹੀ ਬੰਨੀਆਂ ਨੇ ਅੰਦਰ, ਪੂਰੀਆਂ ਕੁੱਖਾਂ ਥਾਂ ਤਾਹਾਂ ਆਈਆਂ ਇਹਨਾਂ ਦੀਆਂ, ਕਿਉਂਕਿ ਕੁਛ ਤਾਂ ਆਪਣੇ ਹੁਣ ਹਰਾ ਨਹੀਂ ਗਾ। ਜਿਵੇਂ ਪਿਛਲੇ ਵਲੋਗ ਤੁਹਾਨੂੰ ਦੱਸਿਆ ਸੀ ਵੀ ਆਪਣਾ ਹਰਾ ਚੋਰੀ ਹੋ ਗਿਆ ਸਾਰਾ, ਜਿੰਨਾ ਵੀ ਸੀ 10-12 ਦਿਨਾਂ ਦਾ ਖੜ੍ਹਾ ਸੀ ਹਲੇ, ਸਾਰਾ ਕੋਈ ਵੱਢ ਕੇ ਲੈ ਗਿਆ ਰਾਤ ਨੂੰ, ਆਪਾਂ ਪਿਛਲੇ ਵਲੋਗ 'ਚ ਦੱਸਿਆ ਸੀ। ਤਾਂ ਕਰਕੇ ਇਕੱਲੀ ਤੂੜੀ ਇੰਨੀਆਂ ਖਾ ਕੇ ਰਾਜੀ ਨਹੀਂ ਗੀਆਂ, ਉਹਦੇ ਕਰਕੇ ਵੀ ਆਪਾਂ ਅੰਦਰ ਨੀਰਾ ਨਹੀਂ ਪਾਉਂਦੇ, ਕਿਉਂਕਿ ਬਾਹਰ ਹੀ ਮਸਾਂ ਖਾਂਦੀਆਂ ਨੇ ਤੂੜੀ, ਅਤੇ ਅੰਦਰ ਤਾਂ ਇਹਨਾਂ ਨੇ ਖਾਣੀ ਕੀ ਹੈ। ਅਤੇ ਇਹ ਆਪਣੀ ਸੱਜਰ ਮੱਝ ਬੈਠੀ, ਇਹਨੂੰ ਜਮਾਂ ਐਂਡ 'ਤੇ ਬੰਨ੍ਹਦੇ ਹਾਂ। ਅਤੇ ਇਹ ਆਪਣੀ ਲਕਸ਼ਮੀ ਬੈਠੀ ਹੈ। ਅਤੇ ਹੁਣ ਜਿਵੇਂ ਆਪਣਾ ਸਿਆਲ ਦਾ ਮਹੀਨਾ ਸ਼ੁਰੂ ਹੋ ਗਿਆ, ਨਿੱਕੇ ਬੱਚਿਆਂ ਥੱਲੇ ਗਿੱਲੇ ਸੁੱਕੇ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਗਾ, ਕਿਉਂਕਿ ਜੇ ਬੱਚੇ ਨੂੰ ਹੁਣ ਇੱਕ ਵਾਰ ਨਮੂਨੀਆ ਹੋ ਗਿਆ ਗਿੱਲੇ ਥਾਂ 'ਚ ਬੈਠਣ ਕਰਕੇ, ਫਿਰ ਬੱਚਾ ਅੱਵਲ ਤਾਂ ਉਹ ਬਚਦਾ ਹੀ ਨਹੀਂ ਗਾ ਜੇ ਨਮੂਨੀਆ ਹੋ ਗਿਆ। ਜੇ ਆਪਣੀ ਕਿਸਮਤ ਚੰਗੀ ਹੋਈ ਜਾਂ ਆਪਣੀ ਮਿਹਨਤ ਨਾਲ ਆਪਾਂ ਉਹਨੂੰ ਬਚਾ ਵੀ ਲਿਆ, ਪਰ ਫਿਰ ਉਹ ਕਟਰੂ ਦੀ ਓਨੀ ਗਰੋਥ ਨਹੀਂ ਹੋਣੀ ਜਿੰਨੀ ਉਹਦੀ ਪਹਿਲਾਂ ਹੋਣੀ ਸੀਗੀ ਬਿਮਾਰ ਹੋਣ ਤੋਂ ਪਹਿਲਾਂ। ਤਾਂ ਕਰਕੇ ਆਪਾਂ ਨੂੰ ਇਹ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਗਾ ਅਤੇ ਆਪਣੇ ਛੋਟੇ ਬੱਚੇ ਉਹਨਾਂ ਥੱਲੇ ਵਧੀਆ ਸੁੱਕ ਖਿਲਾਰ ਕੇ ਰੱਖਣੀ ਚਾਹੀਦੀ ਹੈ, ਕਿਉਂਕਿ ਰਾਤ ਨੂੰ ਕਟਰੂ ਬਾਥਰੂਮ ਬੂਥਰੂਮ ਕਰਦਾ ਹੈਗਾ, ਵੀ ਉਹ ਵਧੀਆ ਸੁੱਕਿਆ ਜਾਵੇ, ਵੀ ਸੁੱਕਾ ਜਿਹਾ ਥਾਂ ਰਹੇ। ਜਿਵੇਂ ਆਪਣੀ ਲਕਸ਼ਮੀ, ਇਹਦੇ ਥੱਲੇ ਆਪਾਂ ਪੂਰੇ ਫੁੱਲ ਸੁੱਕ ਖੰਡਿਆਈ ਹੋਈ ਹੈ, ਵੀ ਐਨ ਜਮਾਂ ਗੱਦਾ ਬਣਾ ਰੱਖਿਆ ਹੋਇਆ ਹੈਗਾ, ਵੀ ਇਹਨੂੰ ਕੋਈ ਵੀ ਪ੍ਰੋਬਲਮ ਨਾ ਆਵੇ ਰਾਤ ਨੂੰ, ਵੀ ਸੁੱਕੀ ਸੁੱਕੀ ਬੈਠੀ ਰਹੇ, ਨਾਲ ਵਧੀਆ ਸੁੱਕੀ ਸੁੱਕੀ ਬੈਠੀ ਰਹਿੰਦੀ ਹੈ, ਕਿਉਂਕਿ ਜੇ ਇਹ ਗਿੱਲੇ 'ਚ ਬੈਠੂਗੀ ਫਿਰ ਇਹਨੂੰ ਠੰਡ ਚੜੂਗੀ, ਫਿਰ ਇਹਨੂੰ ਨਮੂਨੀਆ ਹੋਊਗਾ। ਅਤੇ ਅੱਜ ਆਪਣੀ ਲਕਸ਼ਮੀ ਨਾਲ ਵੀ ਇੱਕ ਘਟਨਾ ਵਾਪਰ ਗਈ। ਅੱਜ ਬਾਹਰ ਬੰਨੀ ਹੋਈ ਸੀ ਅਤੇ ਮੱਝਾਂ ਦੇ ਪਿੱਛੇ ਹੀ ਬੰਨੀ ਹੁੰਦੀ ਹੈ ਵਿਚਾਰੀ ਦੀ, ਅੱਜ ਪੂਛ 'ਤੇ ਪੈਰ ਧਰਤਾ ਇਹਦੀ ਮਾਂ ਨੇ ਇਸੇ ਨੇ।
ਤੇ ਵਿਚਾਰੀ ਦੀ ਇੱਕ ਪਾਸੋਂ ਸਾਰੀ ਪੂਛ ਛਿੱਲੀ ਗਈ ਤੇ ਆਪਾਂ ਪੱਟੀ ਵੀ ਕਰਾਤੀ ਤੇ ਦਵਾਈ ਵੀ ਲਵਾ ਲਈ ਡਾਕਟਰ ਤੋਂ ਕਹਿ ਕੇ। ਇਹਨੂੰ ਦੋ ਗੋਲੀਆਂ ਵੀ ਦਿੰਦੇ ਹਾਂ ਦਰਦ ਦੀਆਂ, ਵੀ ਦਰਦ ਨਾ ਹੋਵੇ ਵਿਚਾਰੀ ਦੇ। ਤੇ ਵਿਚਾਰੀ ਨਾਲ ਅੱਜ ਇਹ ਘਟਨਾ ਵਾਪਰ ਗਈ। ਤੇ ਹਾਂ, ਅੱਜ ਦੀ ਆਪਾਂ ਮੇਨ ਵੀਡੀਓ 'ਚ ਆਪਾਂ ਗੱਲ ਕਰਾਂਗੇ। ਚਲੋ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਵੀ ਆਪਾਂ ਆਪਣੇ ਪਸ਼ੂਆਂ ਦੀ ਸੈਟਿੰਗ ਸਹੀ ਕਰਤੀ ਜਿਵੇਂ ਆਪਾਂ ਬੰਨਣੀਆਂ ਸੀ, ਕਿਉਂਕਿ ਆਪਾਂ ਕਿੱਲਾ ਕੱਢਤਾ ਉੱਧਰ ਉਹ ਮੱਝ ਦਾ ਜਿਹੜੀ ਸਭ ਤੋਂ ਭੈੜੀ ਹੈ, ਤੇ ਇੱਥੇ ਇਹ ਬੰਨਤੀ, ਫਿਰ ਇਦੋਂ ਅੱਗੇ ਬੂਰੀ ਕਰਤੀ, ਫਿਰ ਇਦੋਂ ਅੱਗੇ ਆਪਣੀ ਤੋਕੜ ਝੋਟੀ ਕਰਤੀ, ਫਿਰ ਵੱਡੀ ਮੱਝ ਕਰਤੀ, ਤੇ ਇੱਧਰ ਆਪਣੀ ਬੂਰੀ ਦੀ ਕੱਟੀ ਕਰਤੀ, ਤੇ ਇੱਧਰ ਆਪਣੀ ਤੋਕੜ ਝੋਟੀ ਦੀ ਕੱਟੀ ਕਰਤੀ, ਤੇ ਅੱਗੇ ਆਪਣੀ ਸੂਣ ਵਾਲੀ ਝੋਟੀ ਆ ਵੱਡੀ, ਉਹ ਕਰਤੀ, ਇੱਧਰ ਆਪਣੀ ਵੱਡੀ ਮੱਝ ਦੀ ਧੀ ਕਰਤੀ, ਤੇ ਉੱਧਰ ਪਹਿਲ ਤੇ ਜਿਹੜੀ ਮੱਝ ਆਪਣੀ ਭੈੜੀ ਆ ਉਹ ਕਰਤੀ। ਵੀਡੀਓ ਥੋੜ੍ਹੀ ਕਲੀਅਰ ਘੱਟ ਆਈ ਜਾਂਦੀ ਹੈ, ਚਲੋ ਹੋ ਗਈ। ਤੇ ਅੱਗੇ ਆਪਾਂ ਉਹ ਕਰਤੀ। ਤੇ ਇਹਨਾਂ ਚਾਰਾਂ ਥੱਲੇ ਤਾਂ ਆਪਾਂ ਗੱਦੇ ਵਿਛਾਏ ਹੋਏ ਹੈ ਤੇ ਉੱਤੇ ਸੁੱਕ ਵਿਛਾਈ ਹੋਈ ਹੈ, ਥੋੜ੍ਹੀ ਥੋੜ੍ਹੀ ਵਿਛਾਈ ਇਹਨਾਂ ਥੱਲੇ ਤਾਂ, ਕਿਉਂਕਿ ਫਿਰ ਗੱਦੇ ਵੀ ਇਹਨਾਂ ਨੂੰ ਠੰਡੇ ਲੱਗਦੇ। ਚਲੋ ਇੰਨੇ 'ਚ ਮਾੜਾ ਮੋਟਾ ਫਰਕ ਪੈ ਜਾਂਦਾ ਗਾ ਵੀ ਇਹਨਾਂ ਨੂੰ ਗੱਦੇ ਠੰਡੇ ਨਹੀਂ ਲੱਗਦੇ। ਤੇ ਲਓ ਜੀ, ਗਾਲਾਂ ਮਾਰੀ ਜਾਂਦੀਆਂ ਨੇ ਇਹ। ਤੇ ਗੱਦਾ ਤਾਂ ਆਪਾਂ ਇਹਨਾਂ ਥੱਲੇ ਵੀ ਵਿਛਾਉਂਦੇ ਸੀਗੇ, ਪਰ ਆਪਣੀ ਝੋਟੀ ਦੇ ਕਾਰਨਾਮੇ ਬਹੁਤ ਪੁੱਠੇ ਨੇ ਤੇ ਇਹ ਗੱਦਾ ਰਹਿਣ ਨਹੀਂ ਦਿੰਦੀ ਆਪਦੇ ਥੱਲੇ, ਕਿਉਂਕਿ ਜਿਹੜਾ ਗੱਦਾ ਆਪਾਂ ਵੱਡੀ ਮੱਝ ਥੱਲੇ ਵਿਛਾਇਆ ਇਹਨਾਂ ਥੱਲੇ ਹੁੰਦਾ ਸੀਗਾ, ਤੇ ਰਾਤ ਨੂੰ ਵਿਹਲੀ ਬੈਠੀ ਗੱਦੇ ਹੀ ਪਾੜੀ ਜਾਂਦੀ ਹੈ। ਇਹਨੇ ਆਪਣਾ ਗੱਦਾ ਪਾੜਤਾ ਮੂੰਹ ਨਾਲ। ਪਹਿਲਾਂ ਵੀ ਇਹ ਪਾੜਦੀ ਸੀ, ਸਾਨੂੰ ਲੱਗਿਆ ਸੀ ਕਈ ਮਹੀਨੇ ਇਹਦੇ ਥੱਲੇ ਗੱਦਾ ਨਹੀਂ ਵਿਛਾਇਆ, ਸਾਨੂੰ ਲੱਗਿਆ ਆਦਤ ਹਟ ਗਈ ਹੋਣੀ, ਪਰ ਇਹਦੀ ਆਦਤ ਜਾਂਦੀ ਨਹੀਂ, ਇਹਨੇ ਦੁਬਾਰੇ ਗੱਦਾ ਫੇਰ ਪਾੜਤਾ ਤੇ ਨਾਲ ਹੀ ਵਿਚਾਰੀ ਉਹ ਮੱਝ ਨੂੰ ਦੁਖੀ ਕਰ ਰੱਖਿਆ ਉਹਨੇ। ਤੇ ਪਰ ਇਹਨਾਂ ਥੱਲੇ ਆਪਾਂ ਸੁੱਕ ਪੂਰੀ ਫੁੱਲ ਖੰਡਿਆਈ ਹੈ, ਮਤਲਬ ਗੱਦਾ ਹੀ ਬਣਾ ਤਾ ਇੱਕ ਤਰ੍ਹਾਂ ਦਾ ਪੋਲੀ ਪੋਲਾ ਤਾਂ, ਕਿਉਂਕਿ ਇਹ ਸੂਣ ਵਾਲੀ ਮੱਝ ਹੈ, ਦੋਨੇ ਸੂਣ ਵਾਲੀਆਂ ਨੇਗੀਆਂ, ਇਹਨਾਂ ਨੂੰ ਪੱਕੇ ਥਾਂ 'ਚ ਬੈਠਣਾ ਬਹੁਤ ਔਖਾ ਗਾ। ਫਿਰ ਆਪਾਂ ਵੀ ਪੂਰੀ ਫੁੱਲ ਸੁੱਕ ਖੰਡਿਆ ਕੇ ਤੇ ਗੱਦਾ ਬਣਾ ਤਾ ਇਹਨਾਂ ਨੂੰ ਟੈਂਪਰੇਰੀ, ਤੇ ਵਧੀਆ ਆਰਾਮ ਨਾਲ ਬਹਿ ਜਾਣਗੀਆਂ। ਜੇ ਹਰਕਤ ਨਾ ਕਰੇ ਇਹ ਗੰਦੀ, ਫਿਰ ਆਪਾਂ ਗੱਦਾ ਇਹਨਾਂ ਥੱਲੇ ਵਿਛਾ ਦਈਏ। ਨਾ ਹੀ ਆਪਾਂ ਇਹਨੂੰ ਵੀ ਉਹ ਮੱਝ ਨੂੰ ਇੱਧਰ ਬੰਨ੍ਹ ਸਕਦੇ, ਇਹਨੂੰ ਪਰਾਂ ਬੰਨ੍ਹ ਸਕਦੇ ਹਾਂ, ਕਿਉਂਕਿ ਜੇ ਆਪਾਂ ਇਹਨੂੰ ਪਰਾਂ ਬੰਨਾਂਗੇ ਝੋਟੀ ਨੂੰ, ਤੇ ਫਿਰ ਇਹ ਉੱਧਰ ਜੰਗਲੇ 'ਚ ਸਿੰਗ ਫਸਾਉਂਦੀ ਹੈ, ਤੇ ਜੇ ਇਹ ਮੱਝ ਨੂੰ ਇੱਧਰ ਬੰਨਾਂਗੇ ਤੇ ਇਹ ਕਿਸੇ ਨਾਲ ਕੱਟਦੀ ਨਹੀਂ ਗੀ, ਸਾਰਿਆਂ ਨਾਲ ਲੜਦੀ ਹੈ। ਤਾਂ ਕਰਕੇ ਇਹਨੂੰ ਇੱਕ ਪਾਸੇ ਹੀ ਕੱਢਿਆ ਹੋਇਆ ਹੈਗਾ। ਪਹਿਲਾਂ ਇੱਥੇ ਕਿੱਲਾ ਮਤਲਬ ਲੱਕੜ ਦਾ ਸੀਗਾ, ਤੇ ਉਦੋਂ ਆਪਾਂ ਇਹਨੂੰ ਇੱਥੇ ਨਹੀਂ ਬੰਨ੍ਹਦੇ ਸੀਗੇ। ਸਾਨੂੰ ਐਂ ਸੀ ਵੀ ਜੇ ਰਾਤ ਨੂੰ ਕਿੱਲਾ ਤੋੜਤਾ ਇਹਨੇ, ਇੱਕ ਅੱਧੀ ਦਾ ਹੱਡ ਗੋਡਾ ਇਹਨੇ ਤੋੜਿਆ ਲੈ, ਫਿਰ ਆਪਾਂ ਇਹਨੂੰ ਉੱਧਰ ਹੀ ਬੰਨ੍ਹ ਦਿੰਦੇ, ਸਭ ਤੋਂ ਮਜ਼ਬੂਤ ਕਿੱਲਾ ਇੱਕ ਆਪਣੇ ਉਹ ਖੂੰਜੇ 'ਚ ਉੱਥੇ ਬੰਨ੍ਹਦੇ ਸੀਗੇ। ਨਾ ਇਹ ਕੱਟਦੀ ਹੈ ਤੇ ਇਹ ਆਪਦੇ ਗੰਦੀਆਂ ਆਦਤਾਂ ਕਰਕੇ ਇਹ ਹੈਰਾਨ ਕਰਦੀ ਹੈ ਸਾਨੂੰ। ਚਲੋ ਜੀ, ਅੱਜ ਦੀ ਆਪਾਂ ਮੇਨ ਵੀਡੀਓ 'ਚ ਗੱਲ ਕਰਾਂਗੇ ਵੀ ਆਪਾਂ ਗੱਭਣ ਪਸ਼ੂਆਂ ਦਾ ਹੁਣ ਆਪਾਂ ਧਿਆਨ ਕਿਵੇਂ ਰੱਖਣਾ ਚਾਹੀਦਾ ਹੈਗਾ। ਜਿਵੇਂ ਆਪਣੀਆਂ ਤਿੰਨ ਮੱਝਾਂ ਗੱਭਣਾਂ ਨੇ, ਇੱਕ ਤਾਂ ਆਹ ਮੱਝ, ਵੀ ਨੇੜੇ ਸੂਣ ਵਾਲੀਆਂ ਨੇ। ਇੱਕ ਤਾਂ ਆਹ ਮੱਝ, ਮਤਲਬ ਜਿਹਨਾਂ ਨੂੰ ਨੌਵਾਂ ਦਸਵਾਂ ਮਹੀਨਾ ਗਾ, ਅਤੇ ਇੱਕ ਆਪਣੀ ਆਹ ਵੱਡੀ ਮੱਝ ਅਤੇ ਇੱਕ ਉਹ ਪਰਾਂ ਬੂਰੀ ਖੜ੍ਹੀ, ਉਹ ਤਾਂ 20 ਦਿਨ ਰਹਿ ਗਏ ਅਤੇ ਇਹਦਾ ਸਵਾ ਕੁ ਮਹੀਨਾ ਰਹਿ ਗਿਆ ਅਤੇ ਇਹਦਾ ਡੇਢ ਕੁ ਮਹੀਨਾ ਰਹਿ ਗਿਆ। ਅਤੇ ਇਹਨਾਂ ਨੂੰ ਨੌਵਾਂ ਦਸਵਾਂ ਮਹੀਨਾ ਲੱਗਿਆ ਹੋਇਆ ਹੈਗਾ। ਅਤੇ ਨਾ ਹੁਣ ਆਪਾਂ ਇਹਨਾਂ ਨੂੰ ਰੋਜ਼ ਆਪਾਂ ਵੀ ਜਿਹੜਾ ਆਪਾਂ ਪਸ਼ੂ ਨੂੰ ਸੂਣ ਤੋਂ ਪਹਿਲਾਂ ਆਪਾਂ ਤੇਲ ਪਾਉਂਦੇ ਹਾਂ, ਘਿਓ ਪਾਉਂਦੇ ਹਾਂ, ਕੁਛ ਵੀ ਪਾਉਂਦੇ ਵੀ ਪਸ਼ੂ ਨੂੰ ਅੱਗੇ ਸੂਣ ਵੇਲੇ ਦਿੱਕਤ ਨਾ ਆਵੇ। ਹੁਣ ਆਪਾਂ ਇਹਨਾਂ ਨੂੰ ਸਿੱਧਾ ਨਹੀਂ ਚਾਰਦੇ ਕਿਉਂਕਿ ਠੰਡ ਹੈ, ਠੰਡ ਸਿੱਧਾ ਨਹੀਂ ਚਾਰਨਾ ਚਾਹੀਦਾ ਕਿਉਂਕਿ ਠੰਡਾ ਹੁੰਦਾ ਗਾ। ਹੁਣ ਆਪਾਂ ਇਹਨਾਂ ਨੂੰ ਨਾ ਇੱਕ ਦਿਨ ਤੇਲ ਦਾ ਕੜਾਹ ਬਣਾ ਕੇ ਪਾਉਂਦੇ ਹਾਂ। ਹਾਲੇ ਇਹਨਾਂ ਦੋਨਾਂ ਨੂੰ ਤਾਂ ਆਪਾਂ ਸਟਾਰਟ ਕੀਤਾ ਨਹੀਂ ਗਾ। ਇਹਨਾਂ ਨੂੰ ਆਪਾਂ 10 ਕੁ ਦਿਨਾਂ ਤੱਕ ਸਟਾਰਟ ਕਰਾਂਗੇ ਅਤੇ ਫਿਰ ਵੀ ਆਪਾਂ ਜਾਣਕਾਰੀ ਲਈ ਦੱਸ ਦਿੰਦੇ ਹਾਂ, ਕਿਉਂਕਿ ਬੂਰੀ ਨੂੰ ਆਪਾਂ ਸਟਾਰਟ ਕਰ ਰੱਖਿਆ ਹੈਗਾ। ਹੁਣ ਆਪਾਂ ਇਹਨਾਂ ਨੂੰ ਇੱਕ ਦਿਨ ਘਿਓ ਦਾ ਕੜਾਹ ਕਰਕੇ ਪਾਉਣੇ ਹੈ ਅਤੇ ਇੱਕ ਦਿਨ ਸਰ੍ਹੋਂ ਦੇ ਤੇਲ ਦਾ। ਪਰ ਪਾਉਣੇ ਆਪਾਂ ਉਦੋਂ ਆ ਜਦੋਂ ਸਵੇਰੇ ਆਪਾਂ 10 ਕੁ ਵਜੇ ਪਾਣੀ ਪਿਆ ਦਿੰਦੇ ਹਾਂ, ਜਾਂ ਤਾਂ ਉਦੋਂ ਪਾ ਦਿੰਦੇ ਹਾਂ ਜਾਂ ਇਸ ਵੇਲੇ। ਹੁਣ ਜਿਵੇਂ ਪਾਣੀ ਪੀਤਾ ਹੋਇਆ, ਹੁਣ ਸਾਰੀ ਰਾਤ ਇਹਨਾਂ ਨੂੰ ਕੁਛ ਨਹੀਂ ਮਿਲਦਾ, ਨਾ ਖਾਣ ਨੂੰ ਨਾ ਪੀਣ ਨੂੰ, ਅਤੇ ਜਾਂ ਇਸ ਵੇਲੇ ਪਾਓ, ਕਿਉਂਕਿ ਜੇ ਆਪਾਂ ਉਹ ਖਵਾ ਕੇ ਉੱਤੋਂ ਪਾਣੀ ਪਿਆ ਤਾਂ ਫਿਰ ਪਸ਼ੂ 'ਚ ਧਾਂਸਣ ਦੀ ਪ੍ਰੋਬਲਮ ਹੋ ਜਾਂਦੀ ਹੈ, ਪਸ਼ੂ ਧਾਂਸਣ ਲੱਗ ਜਾਂਦਾ। ਨਾਲੇ ਪਿਆਉਣਾ ਵੀ ਨਹੀਂ ਚਾਹੀਦਾ ਪਾਣੀ ਉੱਤੋਂ ਦੀ। ਅਤੇ ਇੱਕ ਇਹਨਾਂ ਨੂੰ ਵੀ ਠੰਡ ਤੋਂ ਬਚਾ ਕੇ ਜ਼ਰੂਰ ਰੱਖੋ, ਕਿਉਂਕਿ ਜੇ ਇੱਕ ਵਾਰ ਇਹਨਾਂ ਨੂੰ ਵੀ ਨਮੂਨੀਆ ਹੋ ਗਿਆ ਨਾ, ਫਿਰ ਇਹਨਾਂ ਦਾ ਸਭ ਸਭ ਤੋਂ ਜ਼ਿਆਦਾ ਅਸਰ ਇਹਨਾਂ ਦੇ ਬੱਚਿਆਂ 'ਤੇ ਜਾਊਗਾ, ਕਿਉਂਕਿ ਪਸ਼ੂ ਦੀ ਫਿਰ ਠੰਡ ਦੇ ਵਿੱਚ ਜੇ ਪਸ਼ੂ ਨੂੰ ਨਮੂਨੀਆ ਹੋ ਗਿਆ ਗੱਭਣ ਨੂੰ, ਵੀ ਨੇੜੇ ਦਾ ਗੱਭਣ ਹੈ, ਨੇੜੇ ਸੂਣ ਵਾਲਾ, ਫਿਰ ਉਹ ਛੇਤੀ ਸੂਣ ਦੇ ਚਾਂਸਸ ਵੱਧ ਜਾਂਦੇ ਉਹਦੇ, ਵੀ ਟਾਈਮ ਤੋਂ ਪਹਿਲਾਂ ਬੱਚਾ ਦੇ ਸਕਦਾ ਪਸ਼ੂ। ਤਾਂ ਕਰਕੇ ਆਪਾਂ ਨੂੰ ਉਸ ਗੱਲ ਦਾ ਪੂਰਾ ਧਿਆਨ ਰੱਖਣਾ ਚਾਹੀਦਾ ਗਾ ਵੀ ਇਹਨਾਂ ਨੂੰ ਵੀ ਠੰਡ ਤੋਂ ਬਚਾ ਕੇ ਰੱਖਣਾ ਚਾਹੀਦਾ ਗਾ। ਇਹੀ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਦੇਣਾ ਚਾਹੀਦਾ ਗਾ ਇਹਨਾਂ 'ਤੇ। ਅਤੇ ਜੇ ਇੱਕ ਵਾਰ ਪਸ਼ੂ ਆਪਣਾ ਟਾਈਮ ਤੋਂ ਪਹਿਲਾਂ ਸੂ ਪਿਆ, ਫਿਰ ਠੰਡ 'ਚ ਤਾਂ ਉਹ ਜਮਾਂ ਹੀ ਸੂਤ ਨਹੀਂ ਆਉਂਦਾ। ਹਲੇ ਫਿਰ ਗਰਮੀ ਜਾਂ ਵੀ ਜਦੋਂ ਗਰਮੀ ਨਹੀਂ ਹੁੰਦੀ, ਜ਼ਿਆਦਾ ਠੰਡ ਵੀ ਨਹੀਂ ਹੁੰਦੀ, ਉਸ ਰੁੱਤ 'ਚ ਤਾਂ ਹਲੇ ਠੀਕ ਆ ਜਾਂਦਾ ਗਾ। ਠੰਡ 'ਚ ਤਾਂ ਪਸ਼ੂ ਬਿਮਾਰ ਹੋਇਆ ਲੋਟ ਵੀ ਨਹੀਂ ਆਉਂਦਾ। ਤਾਂ ਕਰਕੇ ਵੀ ਆਪਾਂ ਨੂੰ ਇਹ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਅਤੇ ਇੱਕ ਇਹਨਾਂ ਨੂੰ ਨਾਲ ਦੀ ਨਾਲ ਵਾਈਟਮ ਐਚ ਜ਼ਰੂਰ ਪਾਓ, ਕਿਉਂਕਿ ਜਿੰਨੀਆਂ ਵੀ ਇਹਨਾਂ ਨੇ ਲੇਵੇ ਦੀਆਂ ਨਾੜਾਂ ਕੋਈ ਦਾਬ ਆਈ ਹੁੰਦੀ ਹੈ ਜਾਂ ਕੋਈ ਬਰੀਕ ਨਸ ਮਸਲੀ ਮੁਸਲੀ ਜਾਂਦੀ ਹੈ ਕਈ ਵਾਰ, ਅਤੇ ਉਹ ਸਾਰੀਆਂ ਸਹੀ ਹੋ ਜਾਂਦੀਆਂ ਨੇ ਵਾਈਟਮ ਐਚ ਨਾਲ। ਜਿਵੇਂ ਆਪਾਂ ਮਸ਼ੀਨ, ਟਰੈਕਟਰ, ਗੱਡੀਆਂ ਦੇ ਰਿਪੇਅਰ ਕਰਾਉਂਦੇ ਹਾਂ, ਇਹੀ ਵਾਈਟਮ ਐਚ ਕੰਮ ਕਰਦਾ ਉਹਨਾਂ ਦੇ ਲੇਵੇ ਦੀਆਂ ਨਾੜਾਂ ਜਮਾਂ ਵੀ ਸਹੀ ਕਰ ਦਿੰਦਾ ਗਾ, ਰਿਪੇਅਰ ਹੀ ਕਰ ਦਿੰਦਾ ਇੱਕ ਤਰ੍ਹਾਂ ਦੀ ਉਹਨਾਂ ਦੀ ਵੀ। ਅਤੇ ਆਪਾਂ ਨੂੰ ਇਹ ਗੱਲਾਂ ਦਾ ਧਿਆਨ ਬਹੁਤ ਰੱਖਣਾ ਚਾਹੀਦਾ ਗਾ ਇਹਨਾਂ 'ਚ।
ਅਤੇ ਜਿਹੜੇ ਤਾਜ਼ੇ ਸੂਏ ਪਸ਼ੂ ਹੈ, ਉਹਨਾਂ ਨੂੰ ਵੀ ਗੁੜ ਗਾੜ ਦੇ ਕੇ ਰੱਖਣਾ ਚਾਹੀਦਾ ਗਾ, ਕਿਉਂਕਿ ਉਹਨਾਂ ਦੀ ਤਸੀਰ ਹੁਣ ਗਰਮ ਰੱਖਣੀ ਬਹੁਤ ਜ਼ਰੂਰੀ ਹੈ, ਕਿਉਂਕਿ ਸੂ ਕੇ ਪਸ਼ੂ ਨੂੰ ਬਹੁਤ ਲੋੜ ਹੁੰਦੀ ਹੈ ਮਿੱਠੇ ਦੀ, ਕਿਉਂਕਿ ਨਾਲੇ ਤਾਂ ਮਿੱਠਾ ਐਨਰਜੀ ਦਿੰਦਾ ਪਸ਼ੂ ਨੂੰ, ਨਾਲੇ ਪਸ਼ੂ ਦੀ ਤਸੀਰ ਗਰਮ ਰਹਿੰਦੀ ਹੈ, ਵੀ ਠੰਡ ਤੋਂ ਬਚਿਆ ਰਹਿੰਦਾ ਅਤੇ ਨਾਲੇ ਵੀ ਬਲੱਡ ਨਹੀਂ ਘੱਟਦਾ ਅਤੇ ਟੈਂਪਰੇਚਰ ਨਹੀਂ ਘੱਟਦਾ। ਅਤੇ ਇੱਕ ਇਹ ਬਹੁਤ ਜ਼ਰੂਰੀ ਹੈ ਸੱਜਰ ਸੂਏ ਪਸ਼ੂ ਨੂੰ, ਅਤੇ ਬਾਕੀਆਂ ਨੂੰ ਵੀ ਆਪਾਂ ਜਿੱਦਣ ਠੰਡ ਹੁੰਦੀ ਆ ਉੱਦਣ ਥੋੜ੍ਹਾ ਥੋੜ੍ਹਾ ਗੁੜ ਚਾਰ ਦਿੰਦੇ ਹਾਂ, ਤਾਂ ਕਿ ਉਹਨਾਂ ਨੂੰ ਵੀ ਠੰਡ ਜਿਹੀ ਮਹਿਸੂਸ ਨਾ ਹੋਵੇ। ਅਤੇ ਬਸ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅਤੇ ਜਿਹੜੇ ਜਿਹੜੇ ਮੇਰੇ ਚੈਨਲ 'ਤੇ ਨਵੇਂ ਆਉਂਦੇ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਔਨ ਕਰਨਾ ਨਾ ਭੁੱਲਿਆ ਕਰੋ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਸਾਰਿਆਂ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਅਤੇ ਵੀਡੀਓ ਨੂੰ ਐਂਡ ਤੱਕ ਵੀ ਦੇਖਿਆ ਕਰੋ ਅਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਹੁਣ ਵਲੋਗ the and ਆਪਾਂ ਇੱਥੇ ਕਰਦੇ ਹਾਂ। Thank you.